ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੋ
Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਅੱਜ ਟ੍ਰੇਡ ਯੂਨੀਅਨ ਅਤੇ ਸੰਯੁਕਤ ਕਿਸਾਨ ਯੂਨੀਅਨ ਦੇ ਸਾਂਝੇ ਸੱਦੇ ਨੂੰ ਸਫਲ ਬਣਾਉਣ ਲਈ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਫਾਜ਼ਿਲਕਾ ਦੇ ਓਵਰਫਲਾਈ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਵਜੋਂ ਅੱਜ ਸਾਰੇ ਫਾਜ਼ਿਲਕਾ ਜ਼ਿਲ੍ਹੇ ਦੀਆਂ ਦੁਕਾਨਾਂ ਬੰਦ ਰਹੀਆਂ। ਇਸ ਦੇ ਨਾਲ ਹੀ ਸਾਰੇ ਫਾਜ਼ਿਲਕਾ ਵਿੱਚ ਬੱਸ ਯਾਤਰਾ ਵੀ ਠੱਪ ਰਹੀ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੇ ਪੱਖ ਰੱਖੇ ਗਏ ਅਤੇ ਕਿਸਾਨ ਵਿਰੋਧੀ ਤਿੰਨ ਕਾਨੂੰਨ ਰੱਦ ਕਰਨ ਲਈ ਦਿੱਲੀ ਜਾ ਰਹੇ ਕਿਸਾਨ ਮਜ਼ਦੂਰਾਂ ਉੱਤੇ ਤਸ਼ੱਦਦ ਕਰਨ ਵਾਲੀ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਆਓ ਸੁਣਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਬਿਲਕੁਲ ਜੀ, ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ ਰੋਹ ਹੈ, ਇਕੱਲਾ ਕਿਸਾਨਾਂ, ਮਜ਼ਦੂਰਾਂ ਔਰ ਕਿਰਤੀਆਂ ਦੇ ਵਿੱਚ ਨਹੀਂ, ਹਰ ਇੱਕ ਜਿਹੜਾ ਵਰਗ ਹੈ ਉਹਦੇ ਮਨ ਦੇ ਵਿੱਚ ਬਹੁਤ ਗੁੱਸਾ ਹੈ, ਜੋ ਮੋਦੀ ਸਰਕਾਰ ਜਿਹੜੀਆਂ ਪੂਰੇ ਭਾਰਤ ਦੇ ਲੋਕਾਂ ਲਈ ਗਲਤ ਨੀਤੀਆਂ ਲੈ ਕੇ ਆ ਰਿਹਾ, ਉਹਦੇ ਲਈ ਪੂਰਾ ਜਿਹੜਾ ਅਸੀਂ ਸਮਝਦੇ ਵੀ ਪੂਰਾ ਭਾਰਤ ਬੰਦ ਦਾ ਜਿਹੜਾ ਉਹ ਸਫਲ ਹੋਇਆ ਹੈ। ਔਰ ਲੋਕਾਂ ਨੂੰ ਔਰ ਖਾਸ ਕਰਕੇ ਜਿੰਨੇ ਮੁਲਾਜ਼ਮ ਵਰਗ ਹੈ ਜਾਂ ਵਪਾਰੀ ਵਰਗ ਹੈ, ਕਿਸੇ ਨੂੰ ਟ੍ਰੇਡ ਯੂਨੀਅਨ ਹੈ, ਉਹਨਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਪਈ, ਉਹਨਾਂ ਖੁਦ ਆ ਕੇ ਜਿਹੜਾ ਇਸ ਭਾਰਤ ਬੰਦ ਦਾ ਜਿਹੜਾ ਸਮਰਥਨ ਕੀਤਾ ਹੈ। ਪਰ ਮੈਂ ਇਹ ਗੱਲ ਜਿਹੜਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਸਿੰਘ ਮਾਨ ਜਿਹੜਾ ਇਹ ਗੱਲ ਕਹਿੰਦਾ ਰਿਹਾ ਵੀ ਕਿਸਾਨ ਜਿਹੜੇ ਗੱਲ-ਗੱਲ ਤੇ ਧਰਨੇ ਲਾਉਂਦੇ ਆ, ਇਹਨਾਂ ਨੂੰ ਬੰਦੇ ਨਹੀਂ ਥਿਆਉਣੇ ਧਰਨਿਆਂ ਦੇ ਵਾਸਤੇ। ਆ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਦੇ ਮੂੰਹ ਤੇ ਕਰਾਰੀ ਇੱਕ ਚਪੇੜ ਹੈ। ਲੱਖਾਂ ਦੀ ਗਿਣਤੀ 'ਚ ਲੋਕ ਅੱਜ ਸੜਕਾਂ ਤੇ ਉਤਰੇ ਆ, ਪੂਰਾ ਬੰਦ ਦਾ ਸਮਰਥਨ ਕੀਤਾ ਹੈ। ਪਰ ਦੂਜੇ ਪਾਸੇ ਜਿਹੜਾ ਸਾਡੇ ਜਿਹੜੀ ਇਹ ਕੁਝ ਕੁ ਕਿਸਾਨ ਜਥੇਬੰਦੀਆਂ ਜਿਹੜੀਆਂ ਦਿੱਲੀ ਵੱਲ ਕੂਚ ਕਰ ਰਹੀਆਂ ਸੀ, ਉਹਨਾਂ ਤੇ ਜਿਹੜਾ ਹਰਿਆਣਾ ਔਰ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਔਰ ਸਾਡੇ ਜਿਹੜੇ ਅਧਿਕਾਰ ਖੋਹੇ ਗਏ ਆ, ਕਿਉਂਕਿ ਆਰਟੀਕਲ 19 ਤਹਿਤ ਸਾਨੂੰ ਬੋਲਣ ਦਾ ਅਧਿਕਾਰ ਹੈ, ਸਾਨੂੰ ਇਕੱਠ ਕਰਨ ਦਾ ਅਧਿਕਾਰ ਹੈ। ਮੋਦੀ ਸਰਕਾਰ ਬਿਲਕੁਲ ਉਹਨਾਂ ਸਾਡੇ ਹੱਕਾਂ ਤੇ ਡਾਕਾ ਮਾਰ ਰਹੀ ਹੈ, ਸਾਡਾ ਜਿਹੜੀ ਇਹ ਜ਼ਬਾਨ ਹੈ ਉਹਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਮੋਦੀ ਸਰਕਾਰ ਭੁੱਲੇ ਨਾ, ਜਦੋਂ ਜਦੋਂ ਵੀ ਲੋਕਾਂ ਨੂੰ ਜਿਹੜਾ ਉਹ ਦਬਾਇਆ ਗਿਆ, ਉਦੋਂ ਉਦੋਂ ਹੀ ਲੋਕ ਜਿਹੜੇ ਆ ਜਵਾਲਾਮੁਖੀ ਫਟ ਕੇ ਜਿਹੜੇ ਉਹ ਬਾਹਰ ਨਿਕਲੇ ਆ। ਅੱਜ ਪੂਰੇ ਦੇਸ਼ ਪੱਧਰ ਤੇ ਮੋਦੀ ਸਰਕਾਰ ਦੀ ਕਿਰਕਿਰੀ ਹੋ ਰਹੀ ਹੈ ਔਰ ਅਸੀਂ ਉਸ ਕਿਸਾਨ ਅੰਦੋਲਨ ਦਾ ਜਿਹੜੇ ਸਾਡੇ ਸਾਥੀ ਨਾਲ ਦੇ ਆਪਣੀ ਹੱਕੀ ਮੰਗਾਂ ਲਈ ਜਿਹੜੇ ਉੱਥੇ ਸੰਘਰਸ਼ ਕਰ ਰਹੇ, ਦਿੱਲੀ ਵੱਲ ਨੂੰ ਕੂਚ ਕਰ ਰਹੇ ਆ, ਅਸੀਂ ਮੋਦੀ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਗੈਰ ਮਨੁੱਖੀ ਤਸ਼ੱਦਦ ਕੀਤਾ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਵੀ ਲੱਖਾਂ ਦੀ ਗਿਣਤੀ 'ਚ ਟਰਾਲੀਆਂ ਟਰੈਕਟਰ ਲੈ ਕੇ ਉਧਰ ਜਿਹੜੀਆਂ ਵਹੀਰਾਂ ਅਸੀਂ ਉਹ ਘੱਤਾਂਗੇ।
ਜੇ ਗੱਲ ਕਰੀਏ, ਦੇਰ ਰਾਤ ਤੀਸਰੀ ਮੀਟਿੰਗ ਹੋਈ ਹੈ ਕੇਂਦਰ ਸਰਕਾਰ ਨਾਲ, ਉਹਦਾ ਕੀ ਨਤੀਜਾ ਨਿਕਲਿਆ?
ਦੇਖੋ, ਸਰਕਾਰ ਪਹਿਲਾਂ ਵੀ ਚੱਲਦੇ ਅੰਦੋਲਨ ਦੌਰਾਨ ਕਿੰਨੀਆਂ ਜਿਹੜੀਆਂ ਮੀਟਿੰਗਾਂ ਹੋਈਆਂ, ਕੀ ਉਹ ਮੀਟਿੰਗਾਂ ਦਾ ਕੋਈ ਸਿੱਟਾ ਨਿਕਲਿਆ? ਅਗਲੀ ਗੱਲ ਦੇਖੋ, ਸਰਕਾਰ ਇਸ ਟਾਈਮ ਪੂਰੀ ਡਰੀ ਹੋਈ ਹੈ, ਕਿਉਂਕਿ ਸਰਕਾਰ ਨੂੰ ਇਹ ਪਤਾ ਨਹੀਂ ਸੀਗਾ ਵੀ ਸ਼ਾਇਦ ਇੰਨੇ ਲੋਕ ਜਿਹੜੇ ਉਹ ਇਕੱਠੇ ਹੋ ਜਾਣਗੇ, ਪਰ ਲੋਕ ਜਾਗਰੂਕ ਆ, ਲੋਕ ਜਾਗੇ ਹੋਏ ਆ। ਲੋਕਾਂ ਨੂੰ ਆਪਦੇ ਜਿਹੜੀਆਂ ਹੱਕਾਂ ਦਾ ਪਤਾ ਵੀ ਅਸੀਂ ਆਪਦੇ ਹੱਕ ਜਿਹੜੇ ਆ ਉਹ ਕਿਵੇਂ ਹਾਸਲ ਕਰਨੇ ਆ। ਮੀਟਿੰਗਾਂ ਕਰਨ ਦਾ ਕੋਈ ਫਾਇਦਾ ਨਹੀਂ। ਜਿਹੜੀਆਂ ਜਾਇਜ਼ ਮੰਗਾਂ ਸਾਡੀਆਂ, MSP ਤੇ ਗਰੰਟੀ ਕਾਨੂੰਨ ਹੈ, ਕਿਸਾਨਾਂ ਦੇ ਬੀਮੇ ਦੀ ਜਿਹੜੀ ਹੈ ਉਹ ਸਾਡੀ ਮੰਗ ਹੈ, ਔਰ ਨਾਲ ਦੀ ਨਾਲ ਸਾਡੇ ਲਖੀਮਪੁਰ ਖੀਰੀ ਤੇ ਜਿਹੜੇ ਕਿਸਾਨਾਂ ਤੇ ਜਿਹੜਾ ਉਹਨਾਂ ਨੇ ਗੱਡੀਆਂ ਚੜ੍ਹਾ ਕੇ ਜਿਨ੍ਹਾਂ ਨੂੰ ਦਰੜ ਕੇ ਸ਼ਹੀਦ ਕੀਤਾ ਹੈ, ਉਹਨਾਂ ਦੋਸ਼ੀਆਂ ਨੂੰ ਜਿਹੜਾ ਸਜ਼ਾ ਦਿਵਾਉਣ ਦੀ ਮੰਗ ਹੈ। ਇਹਨਾਂ ਮੰਗਾਂ ਨੂੰ ਲੈ ਕੇ ਸਰਕਾਰ ਸਾਡੀਆਂ ਮੰਗਾਂ ਮੰਨੇ, ਸਾਨੂੰ ਮੀਟਿੰਗਾਂ ਕਰਨ ਦੀ ਜ਼ਰੂਰਤ ਹੀ ਨਹੀਂ, ਸਰਕਾਰ ਐਲਾਨ ਕਰੇ ਇਹਦੇ ਤੇ।
ਅੱਜ ਦੀ ਗੱਲ ਹੈ ਤਾਂ ਅੱਜ ਜਿਹੜੇ ਲੋਕ ਇਸ ਪ੍ਰਦਰਸ਼ਨ ਵਿੱਚ ਨਹੀਂ ਸ਼ਾਮਲ ਹੋਏ, ਕੀ ਸੰਦੇਸ਼ ਦੇਣਾ ਚਾਹੋਗੇ ਭਾਰਤ ਬੰਦ ਸੱਦੇ ਤੇ?
ਦੇਖੋ, ਸਾਰੇ ਕੋਈ ਇਹੋ ਜਿਹਾ ਜਿਹੜਾ ਉਹ ਸ਼ਾਮਲ ਨਹੀਂ ਹੋਇਆ। ਵੇਖੋ, ਜ਼ਰੂਰੀ ਨਹੀਂ ਹਰ ਬੰਦਾ ਸਰੀਰਕ ਤੌਰ ਤੇ ਜਿਹੜਾ ਉਹ ਧਰਨੇ ਦੇ ਵਿੱਚ ਪਹੁੰਚੇ। ਇੱਥੇ ਘਰਾਂ 'ਚ ਬੈਠ ਕੇ ਵੀ ਲੋਕ ਜਿਹੜਾ ਪੂਰਾ ਜਿਹੜਾ ਸਮਰਥਨ ਦੇ ਰਿਹਾ ਹੈ। ਦਿੱਲੀ ਅੰਦੋਲਨ ਦੀ ਗੱਲ ਕਰੀਏ, ਦਿੱਲੀ ਅੰਦੋਲਨ ਦੇ ਵਿੱਚ ਸਰੀਰਕ ਰੂਪ 'ਚ ਭਾਵੇਂ ਉਸ ਅੰਦੋਲਨ 'ਚ ਨਹੀਂ ਪਹੁੰਚਿਆ, ਪਰ ਘਰੋਂ ਹਰ ਇੱਕ ਦੀਆਂ ਭਾਵਨਾਵਾਂ, ਹਰ ਇੱਕ ਦੀ ਸਪੋਰਟ ਉਸ ਕਿਸਾਨੀ ਅੰਦੋਲਨ ਦੇ ਨਾਲ ਸੀ। ਔਰ ਮੈਂ ਸਮਝਦਾ ਜਿਹੜਾ ਉਹ ਪਿਛਲਾ ਕਿਸਾਨੀ ਅੰਦੋਲਨ ਸੀਗਾ, ਜਿਹੜਾ ਅਸੀਂ ਜਿੱਤ ਤੱਕ ਲੈ ਕੇ ਗਏ, ਉਹ ਇਕੱਲੇ ਅਸੀਂ ਕਿਸਾਨਾਂ ਜਾਂ ਕਿਸਾਨ ਆਗੂਆਂ ਨੇ ਨਹੀਂ ਜਿੱਤਾ, ਉਹ ਹਰ ਇੱਕ ਵਰਗ ਦੀ ਜਿਹੜੀ ਉਹਦੇ ਪਿੱਛੇ ਸਪੋਰਟ ਰਹੀ ਹੈ। ਉਹ ਕਿਸੇ ਵੀ ਕਿਸੇ ਤੇ ਤਾਂ ਤਿੰਨ ਤਰ੍ਹਾਂ ਦੀਆਂ ਸੇਵਾਵਾਂ ਹੁੰਦੀਆਂ, ਤਨ ਦੀ ਸੇਵਾ, ਮਨ ਦੀ ਸੇਵਾ ਤੇ ਧਨ ਦੀ ਸੇਵਾ। ਕਈ ਲੋਕ ਜਿਹੜੇ ਉੱਥੇ ਸਰੀਰਕ ਰੂਪ 'ਚ ਨਹੀਂ ਪਹੁੰਚ ਸਕੇ ਧਰਨੇ ਦੇ ਵਿੱਚ, ਉਹਨਾਂ ਨੇ ਉੱਥੇ ਲੰਗਰ ਲਾਇਆ, ਸਾਡੇ ਲਈ ਮੈਡੀਕਲ ਸੁਵਿਧਾਵਾਂ ਜਿਹੜੀਆਂ ਉੱਥੇ ਸਾਡੇ ਵਾਸਤੇ ਉਹਦੀਆਂ ਫੈਸਿਲਿਟੀਆਂ ਜਿਹੜੀਆਂ ਕੀਤੀਆਂ। ਸੋ ਹਰ ਤਰ੍ਹਾਂ ਦਾ ਜਿਹੜਾ ਸਹਿਯੋਗ ਹੈ, ਸਾਰੇ ਲੋਕਾਂ ਦਾ ਜਿਹੜਾ ਸਹਿਯੋਗ ਹੈ। ਅੱਜ ਗੱਲ ਕਰੀਏ, ਵੇਖੋ, ਕਿਸਾਨਾਂ ਦੀ ਇਕੱਲੀ ਗੱਲ ਨਹੀਂ, ਅੱਜ ਦੁਕਾਨਦਾਰ, ਵਪਾਰੀ ਜਿੰਨੇ ਵੀ ਹੈ, ਸਾਰਿਆਂ ਨੇ ਪੂਰਾ ਸਮਰਥਨ ਕੀਤਾ, ਆਪਦੀਆਂ ਦੁਕਾਨਾਂ ਬੰਦ ਕਰਕੇ ਧਰਨੇ ਦੇ ਵਿੱਚ ਉਹਨਾਂ ਨੇ ਜਿਹੜੀ ਹੈ ਸ਼ਮੂਲੀਅਤ ਕੀਤੀ ਹੈ।
ਜੀ ਹਾਂਜੀ, ਅੱਜ ਭਾਰਤ ਬੰਦ ਸੱਦੇ ਤੇ ਤੁਸੀਂ ਸਮਰਥਨ ਕੀਤਾ ਹੈ, ਕੀ ਕਹਿਣਾ ਚਾਹੋਗੇ?
ਜੀ, ਅਸੀਂ ਕਹਿੰਦੇ ਹਾਂ ਜਿਹੜੇ ਸਰਕਾਰ ਉਹਨੇ ਲਗਾਤਾਰ ਕਾਨੂੰਨ ਥੋਪੇ ਜਾ ਰਹੇ ਲੋਕਾਂ ਤੇ, ਜਿਹੜੇ ਕਿ ਮੁਲਾਜ਼ਮ ਵੀ, ਜਿਹਦੇ ਵਿੱਚ ਵਿਦਿਆਰਥੀ ਵੀ, ਕਿਸਾਨ ਵੀ, ਮਜ਼ਦੂਰ ਵੀ, ਸਾਰੇ ਭਰਾਤਰੀ ਜਥੇਬੰਦੀਆਂ ਅੱਜ ਸ਼ਾਮਲ ਹੈ ਇਹਦੇ ਵਿੱਚ। ਤੇ ਲਗਾਤਾਰ ਸਰਕਾਰ ਨਵੇਂ ਤੋਂ ਨਵਾਂ ਕਾਨੂੰਨ ਮੱਥੇ ਮੜ੍ਹਦੀ ਆ ਰਹੀ ਹੈ, ਜਿਹੜਾ ਕਿ ਵਿਦਿਆਰਥੀਆਂ ਨੂੰ ਤਾਂ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਪਾਇਆ ਹੋਇਆ ਅੱਜ ਦੇ ਸਮਰਥਨ ਵਿੱਚ ਵੀ ਗੀ, ਤੇ ਮਜ਼ਦੂਰ ਵੀ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਆ, ਕਿਉਂਕਿ ਉਹ ਸਾਰਿਆਂ ਤੇ ਹੀ ਲਾਗੂ ਹੋ ਰਿਹਾ ਹੈ। ਜਿਹੜਾ ਕਿ ਭਾਰਤ ਸਰਕਾਰ ਕਹਿੰਦੀ ਹੈ ਵੀ ਸਾਡਾ ਭਗਵਾਕਰਨ ਕੀਤਾ ਜਾ ਰਿਹਾ ਹੈ ਇੱਕ ਪਾਸੇ, ਹਨਾ, ਤੇ ਲਗਾਤਾਰ ਸਰਕਾਰ ਜਿਹੜਾ ਕਿ ਲੋਕਾਂ ਨੂੰ ਪਿੱਛੇ ਧੱਕਦੀ ਜਾ ਰਹੀ ਹੈ ਤੇ ਆਪਦਾ ਹੀ ਅੱਗੇ ਨੂੰ ਫਰੰਟ ਨੂੰ ਆ ਰਹੀ ਹੈ। ਸਰਕਾਰ ਨਹੀਂ ਚਾਹੁੰਦੀ ਵੀ ਜਿਹੜੇ ਆਮ ਲੋਕ ਹੈ ਉਹ ਉੱਭਰ ਕੇ ਆਉਣ। ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਕੱਲ੍ਹ ਦੇ ਸ਼ੰਭੂ ਬਾਰਡਰ ਤੇ ਜੋ ਹਾਲ ਹੋ ਰਹੇ ਆ, ਉਹ ਆਮ ਕਿਸਾਨ ਉੱਥੇ ਜਾ ਕੇ ਬੈਠੇ ਹੋਏ ਤੇ ਉਹਨਾਂ ਨਾਲ ਕੀ ਹਾਲ ਹੋ ਰਿਹਾ ਹੈ। ਉਹ ਸਰਕਾਰ ਨਹੀਂ ਚਾਹੁੰਦੀ ਵੀ ਜਿਹੜੇ ਲੋਕ ਆ, ਉਹ ਆਮ ਲੋਕ ਆਪਦਾ ਹੱਕ ਮੰਗਣ ਜਾਂ ਆਪਦੇ ਹੱਕਾਂ ਪ੍ਰਤੀ ਬੋਲਣ। ਉਹ ਵਿਦਿਆਰਥੀਆਂ ਨੂੰ ਇਸੇ ਕਰਕੇ ਨਹੀਂ ਪੜ੍ਹਾਉਣਾ ਚਾਹੁੰਦੇ। ਸਿੱਖਿਆ ਨੀਤੀ ਨੂੰ ਲਗਾਤਾਰ ਬਦਲਦੇ ਜਾ ਰਹੇ ਆ, ਸਿੱਖਿਆ ਨੀਤੀ ਤੇ ਸਿਲੇਬਸ ਨੂੰ ਤਬਦੀਲ ਕਰਦੇ ਜਾ ਰਹੇ ਆ ਵੀ ਨਾ ਵਿਦਿਆਰਥੀ ਪੜ੍ਹਨਗੇ ਤੇ ਨਾ ਆਪਦੇ ਹੱਕ ਮੰਗਣਗੇ, ਕਿ ਸਦਾ ਲਈ ਬੇਰੁਜ਼ਗਾਰ ਰਹਿਣ। ਸਰਕਾਰ ਚਾਹੁੰਦੀ ਇਹ ਹੈ, ਮੇਨ ਤਾਂ ਕੀ ਉਹਨਾਂ ਦਾ ਮੁੱਦਾ ਹੀ ਇਹ ਆ ਵੀ ਜਿਹੜਾ ਸਰਕਾਰ ਆਪਦੇ ਕਾਨੂੰਨ ਨੂੰ ਲਾਗੂ ਕਰਨਾ ਚਾਹੁੰਦੀ ਹੈ ਤੇ ਇਹ ਆਪਦਾ ਲੋਕਾਂ ਤੇ ਰੋਸ ਜਮਾਉਣਾ ਚਾਹੁੰਦੀ ਹੈ।
ਸਾਰੇ ਜਥੇਬੰਦੀਆਂ ਦੇ ਲੋਕ ਨੇ ਜਿਹੜੇ ਇਸ ਧਰਨੇ ਵਿੱਚ ਸ਼ਾਮਲ ਨੇ, ਕੀ ਕਹਿਣਾ ਚਾਹੋਗੇ?
ਜੀ, ਅਸੀਂ ਕਹਿੰਦੇ ਹਾਂ ਵੀ ਜਿਹੜਾ ਇੱਕ ਏਕਤਾ ਦਾ ਨਾਮ ਹੁੰਦਾ ਵੀ ਵੱਖ-ਵੱਖ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਅੱਜ ਵੀ ਇਸ ਸਮਰਥਨ ਵਿੱਚ ਕਾਇਮ ਹੈ। ਹਰੇਕ ਕੋਈ ਵੀ ਸਮਰਥਨ ਹੈ, ਉਹ ਏਕੇ ਤੋਂ ਬਿਨਾਂ ਕਾਮਯਾਬ ਨਹੀਂ ਹੁੰਦਾ ਤੇ ਏਕਾ ਹੋਊਗਾ ਤੇ ਇਹ ਸਾਰੇ, ਕਿਉਂਕਿ ਲੜਾਈ ਇੱਕ ਖਿਲਾਫ ਆ, ਸਾਡੀ ਸਰਕਾਰ ਖਿਲਾਫ ਆ ਤੇ ਸਾਰਿਆਂ ਤੇ ਕਾਨੂੰਨ ਵੀ ਬਰਾਬਰ ਲਾਗੂ ਹੁੰਦੇ ਆ। ਤੇ ਅਸੀਂ ਕਹਿੰਦੇ ਹਾਂ ਜਿਹੜੀਆਂ ਅੱਜ ਦੀਆਂ ਭਰਾਤਰੀ ਜਥੇਬੰਦੀਆਂ ਇਹਦੇ ਵਿੱਚ ਸ਼ਾਮਿਲ ਆ, ਉਹ ਬਹੁਤ ਵਧੀਆ ਏਕਤਾ ਸੂਚਨਾ ਵੀ ਸਾਡਾ ਏਕਾ ਅੱਜ ਵੀ ਇਕੱਠਾ ਹੈ, ਜਿੰਨਾ ਮਰਜ਼ੀ ਕੁਛ ਹੋ ਸਕੇ ਅਸੀਂ ਹਮੇਸ਼ਾ ਇਕੱਠੇ ਰਵਾਂਗੇ ਤੇ ਇੱਕ ਦੂਜੇ ਦੇ ਸਮਰਥਨ 'ਚ ਵੀ ਜਾਵਾਂਗੇ, ਜੋ ਕਿ ਅਸੀਂ ਜਿਹੜੀ ਸਰਕਾਰ ਨੂੰ ਉਹ ਪਿੱਛੇ ਵੱਲ ਨੂੰ ਧੱਕ ਸਕੀਏ, ਜਿਹੜੇ ਉਹਨਾਂ ਨੇ ਕਾਨੂੰਨ ਸਾਡੇ ਤੇ ਲਾਗੂ ਕੀਤੇ ਉਹਨਾਂ ਨੂੰ ਅਸੀਂ ਪਿੱਛੇ ਹਟਾ ਸਕੀਏ।
ਲਾਸਟ ਇਹ ਗੱਲ ਕਹਿਣਾ ਚਾਹਾਂਗਾ ਕਿ ਜੋ ਇਸ ਧਰਨੇ ਦਾ ਸਮਰਥਨ ਨਹੀਂ ਕਰ ਰਹੇ ਲੋਕ, ਉਲਟ ਕਹਿ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ
ਜੀ, ਇਹ ਆਪੋ ਆਪਣੀ ਸਮਝ ਹੈ, ਜੋ ਕੋਈ ਗਲਤ ਮੋਟੀਵੇਸ਼ਨ ਤੇ ਚੱਲੇ ਹੋਏ ਆ ਤੇ ਜਿਨ੍ਹਾਂ ਨੂੰ ਸਹੀ ਪਤਾ, ਤੁਸੀਂ ਸਹੀ ਦੀ ਗਿਣਤੀ ਵੇਖ ਲਓ ਤੇ ਗਲਤ ਮੋਟੀਵੇਸ਼ਨ ਦੀ ਵੇਖ ਲਓ, ਲੋਕਾਂ ਨੂੰ ਸਹੀ ਗਲਤ ਦਾ ਜੇ ਉਹਨਾਂ ਨੂੰ ਨਹੀਂ ਪਤਾ, ਉਹ ਲੋਕਾਂ ਕਈ ਲੋਕ ਹੁਣ ਮੋਦੀ ਨੂੰ ਸਹੀ ਕਹਿ ਰਹੇ ਆ, ਉਹ ਕਿਉਂਕਿ ਉਹਨਾਂ ਦੀ ਭਰਾਤਰੀ ਜਥੇਬੰਦੀ ਨੇ, RSS BJP ਦੇ ਬੰਦੇ ਆ, ਉਹਨਾਂ ਨੇ ਮਗਰ ਲਾਇਆ ਹੋਇਆ ਵੀ ਇੱਕ ਪਾਸੇ ਤੁਸੀਂ ਵੇਖ ਲਓ ਮਣੀਪੁਰ ਵਰਗੇ ਕਾਂਡ ਹੋਏ, ਮੋਦੀ ਸਰਕਾਰ ਕੁਝ ਵੀ ਨਹੀਂ ਉਹਦੇ ਖਿਲਾਫ ਬੋਲੀ। ਔਰਤਾਂ ਤੇ ਬਿਲਕਿਸ ਬਾਨੋ ਦਾ ਕੇਸ 2003 ਤੋਂ ਚੱਲਦਾ ਆ ਰਿਹਾ, ਅਜੇ ਤੱਕ ਸਰਕਾਰ ਨੇ ਉਹਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲਿਆ। ਤੁਸੀਂ ਖੁਦ ਦੇਖ ਸਕਦੇ ਹੋ ਵੀ ਸਰਕਾਰ ਚਾਹੁੰਦੀ ਕੀ ਹੈ ਤੇ ਇੱਕ ਪਾਸੇ ਕਰਾਉਣਾ ਕੀ ਚਾਹੁੰਦੀ ਹੈ। ਜੇ BJP ਦੀ, RSS ਦੀ ਹਕੂਮਤ ਆਉਂਦੀ ਹੈ ਤੇ ਸਾਡਾ ਅੱਜ ਜਿਹੜਾ ਮਣੀਪੁਰ 'ਚ ਹਾਲਾਤ ਹੋਏ, ਉਹ ਫਾਜ਼ਿਲਕਾ 'ਚ ਆਉਣ ਲੱਗਿਆ ਦੇਰ ਨਹੀਂ ਲੱਗਣੀ ਤੇ ਉਹ ਕਿਤੇ ਵੀ ਦੂਰ ਦੇ ਨਹੀਂ ਹੈਗੇ। ਜੋ ਅੱਜ ਇਹ ਜੋ ਉੱਥੇ ਅਤਿਆਚਾਰ ਹੋ ਰਿਹਾ ਤੇ ਇੱਥੇ ਆਉਣ ਲੱਗਿਆ ਕੋਈ ਮਿੰਟ ਨਹੀਂ ਲੱਗਣਾ ਤੇ ਲੋਕਾਂ ਨੂੰ ਉਦੋਂ ਪਤਾ ਲੱਗੂਗਾ ਵੀ ਸਹੀ ਕੀ ਸੀ ਤੇ ਗਲਤ ਕੀ ਸੀ। ਪਰ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਆ, ਜਾਂ ਸੂਝਵਾਨ ਬੱਚੇ ਆ, ਜਾਂ ਪੜ੍ਹੇ ਲਿਖੇ ਲੋਕ ਆ, ਜਿਹੜੀ ਅੱਜ ਭਰਾਤਰੀ ਜਥੇਬੰਦੀਆਂ 'ਚ ਸ਼ਾਮਲ ਹੋਏ ਆ, ਟ੍ਰੇਡ ਯੂਨੀਅਨ 'ਚ ਸ਼ਾਮਲ ਹੋਏ ਆ, ਉਹਨਾਂ ਨੂੰ ਇਹ ਸਹੀ ਗਲਤ ਦਾ ਪਤਾ, ਉਹ ਇਸੇ ਕਰਕੇ ਮੋਟੀਵੇਸ਼ਨ ਹੋ ਕੇ ਇਸ ਜਥੇਬੰਦੀ 'ਚ ਸ਼ਾਮਲ ਹੋਏ।
ਠੀਕ ਹੈ। ਹਾਂਜੀ।
ਮੈਂ ਹਰਭਜਨ ਸਿੰਘ ਖੁੰਗਰ, ਜ਼ਿਲ੍ਹਾ ਕਨਵੀਨਰ, ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਫਰੰਟ, ਸਾਂਝਾ ਫਰੰਟ, ਜ਼ਿਲ੍ਹਾ ਫਾਜ਼ਿਲਕਾ। ਅੱਜ ਦਾ ਇਹ ਇਕੱਠ ਤੇ ਦੇਸ਼ ਵਿਆਪੀ ਜਿਹੜੀ ਹੜਤਾਲ ਆ ਪੂਰੇ ਦੇਸ਼ ਦੇ ਅੰਦਰ, ਦੇਸ਼ ਦੀਆਂ 10 ਪ੍ਰਮੁੱਖ ਟ੍ਰੇਡ ਯੂਨੀਅਨਾਂ ਦੇ ਸੱਦੇ ਦੇ ਉੱਤੇ, ਜਿਸ ਨੂੰ ਪੈਨਸ਼ਨ ਫਰੰਟ ਵੱਲੋਂ ਵੀ ਤੇ ਮੁਲਾਜ਼ਮਾਂ ਵੱਲੋਂ, ਸੈਂਟਰ ਦੇ ਵੱਲੋਂ ਤੇ ਸਾਰੀਆਂ ਸਟੇਟਾਂ ਦੇ ਮੁਲਾਜ਼ਮਾਂ ਵੱਲੋਂ ਤੇ ਪਲੱਸ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਜਿਹੜੇ ਅੱਜ ਦੇ ਅੰਦੋਲਨ ਨੂੰ ਸਪੋਰਟ ਕਰ ਰਹੇ ਆ। ਔਰ ਇਹਦੇ ਵਿੱਚ ਵੱਖ-ਵੱਖ ਵਰਗਾਂ ਦੀਆਂ ਵੱਖ-ਵੱਖ ਮੰਗਾਂ ਨੇ, ਜਿੱਦਾਂ ਛੋਟਾ ਦੁਕਾਨਦਾਰ ਹੈ, ਅੱਜ ਸਾਰਾ ਬਾਜ਼ਾਰ ਬੰਦ ਪਿਆ। ਛੋਟੇ ਦੁਕਾਨਦਾਰ ਦਾ ਕੰਮ, ਚਾਹੇ ਉਹ ਬਜਾਜੀ ਵਾਲਾ, ਚਾਹੇ ਸੌਦੇ ਵਾਲਾ ਹੈ, ਉਹ ਸਾਰਾ ਪਰਚੂਨ ਖਤਮ ਕਰਨ ਦੇ ਕਿਨਾਰੇ ਤੇ ਆ। ਔਰ ਮੋਦੀ ਸਰਕਾਰ ਜਿਹੜੀ ਆ, ਉਹ ਕਾਰਪੋਰੇਟ ਪੱਖੀ, ਸਾਮਰਾਜ ਪੱਖੀ, ਅਮਰੀਕਨ ਸਾਮਰਾਜ ਪੱਖੀ ਨੀਤੀਆਂ ਲਿਆ ਕੇ ਵੱਡੇ ਵੱਡੇ ਮੋਲ ਖੋਲ੍ਹਣ ਜਾ ਰਹੀ ਹੈ, ਜਿਹਦੇ ਨਾਲ ਪਰਚੂਨ ਦਾ ਜਿਹੜਾ ਹੈਗਾ ਧੰਦਾ ਛੋਟੇ ਦੁਕਾਨਦਾਰਾਂ ਦਾ, ਉਹ ਆਉਣ ਵਾਲੇ ਸਾਲਾਂ 'ਚ ਖਤਮ ਹੋਣਾ ਹੈ। PFRDA bill ਆ, ਉਹ ਆਪ ਤਾਂ ਪੈਨਸ਼ਨਰ ਪੈਨਸ਼ਨ ਲੈਂਦੇ ਆ, ਲੇਕਿਨ ਜਿਹੜੇ ਸਾਡੇ ਆਉਣ ਵਾਲੇ ਨਿਆਣੇ ਆ, ਜਿਨ੍ਹਾਂ ਨੂੰ 1/1/4 ਤੋਂ ਬਾਅਦ Pension Regulatory Development Fund Authority ਦੇ ਨਾਂ ਤੇ ਬੀਜੇਪੀ ਨੇ ਇੱਕ ਬਿੱਲ ਪਾਸ ਕੀਤਾ ਸਰਕਾਰ ਨੇ, ਉਹਦੇ ਤਹਿਤ ਉਹਨਾਂ ਨੂੰ ਪੈਨਸ਼ਨ ਨਹੀਂ ਦਿੱਤੀ ਜਾ ਰਹੀ। ਇੱਕ NPS, new pension scheme ਤੇ ਘੇਰੇ 'ਚ ਲਿਆ ਕੇ ਉਹ ਅੱਧਾ ਪੈਸਾ ਉਹਨਾਂ ਦਾ ਸ਼ੇਅਰ ਮਾਰਕੀਟ ਦੇ ਵਿੱਚ ਲੈ ਕੇ ਜਾ ਰਹੇ ਆ, ਜਿਹਦੇ ਨਾਲ ਉਹਨਾਂ ਨੂੰ ਕੋਈ ਰਿਟਾਇਰਮੈਂਟ ਤੇ ਨਿਰਾਸ਼ਾ ਹੋਵੇਗੀ। ਇਸੇ ਤਰ੍ਹਾਂ ਹੀ ਦੇਸ਼ ਦੇ ਸਾਰੇ ਜਿਹੜੇ ਜਨਤਕ ਅਦਾਰੇ ਆ, BSNL ਆ, ਹਵਾਈ ਅੱਡੇ ਆ, ਬੰਦਰਗਾਹ ਨੇ, ਕੋਲਾ ਖਾਨਾਂ ਨੇ, ਸਾਰੀਆਂ ਜਿਹੜਾ ਕਾਰਪੋਰੇਟਾਂ ਦੇ ਹਵਾਲੇ ਕੀਤੀਆਂ ਜਾ ਰਹੀਆਂ ਨੇ, ਕੌਡੀਆਂ ਦੇ ਭਾਅ ਉਹਨਾਂ ਨੂੰ ਵੇਚਿਆ ਜਾ ਰਿਹਾ। ਦੂਜੇ ਬੰਨੇ ਕਿਸਾਨੀ ਨੂੰ MSP ਨਹੀਂ ਦਿੱਤੀ ਜਾ ਰਹੀ, ਜਿਹੜੀ ਫਸਲਾਂ ਦੇ ਉੱਤੇ ਦੇਸ਼ ਦੇ ਅੰਦਰ ਜਿਹੜੀ ਨਫ਼ਰਤ ਫੈਲਾ ਕੇ ਫਿਰਕੂ ਰੰਗ ਦੇ ਵਿੱਚ ਜਿਹੜਾ ਦੇਸ਼ ਨੂੰ ਰੰਗਣ ਦਾ ਧਰਮ ਦੇ ਨਾਂ ਤੇ ਯਤਨ ਹੋ ਰਿਹਾ, ਲੋਕਾਂ ਨੂੰ ਜਿਹੜੀਆਂ ਵੋਟਾਂ ਨੇ ਉਹ ਧਰਮ ਦੇ ਨਾਂ ਤੇ ਲੈਣਾ ਚਾਹੁੰਦੇ ਆ। ਇਹ ਅੱਜ ਦਾ ਜਿਹੜਾ ਇਕੱਠ ਆ, ਇਹ ਉਹ ਕਿਰਤੀ ਲੋਕਾਂ ਦਾ, ਪੂਰੇ ਦੇਸ਼ ਦਾ ਆਵਾਮ ਜਿਹੜਾ ਅੱਜ ਬੰਦ ਹੈ, ਸੜਕਾਂ ਤੇ ਆ, ਸ਼ਹਿਰ ਦੇ ਸ਼ਹਿਰ, ਪਿੰਡ ਦੇ ਪਿੰਡ ਜਿਹੜੇ ਆ ਉਹ ਬੰਦ ਨੇ। ਇਹ ਕਿਰਤੀ ਤੇ ਮਿਹਨਤਕਸ਼ ਲੋਕਾਂ ਦਾ, ਮੈਂ ਕਹਾਂਗਾ ਕਿ ਬਾਬੇ ਨਾਨਕ ਦੀ ਬਾਣੀ ਵਾਂਗੂ ਇਹ ਭਾਈ ਲਾਲੂਆਂ ਦਾ, ਮਲਕ ਭਾਗੂਆਂ ਦੇ ਖਿਲਾਫ ਇਕੱਠ ਆ। ਇਸ ਕਰਕੇ ਇਹ ਜਿਹੜਾ ਪੂਰਾ ਦੇਸ਼ ਵਿਆਪੀ ਆ, ਇਹ ਇੱਕ ਨਵੀਂ ਉਮੀਦ ਜਗਾਏਗਾ। ਦੇਸ਼ ਦੀ ਜਿਹੜੀ ਹਾਕਮ ਜਮਾਤ ਆ, ਉਹਨੂੰ ਗੱਦੀਓਂ ਵੀ ਲਾਹੇਗਾ ਤੇ ਇਹਨਾਂ ਨੀਤੀਆਂ ਨੂੰ ਮੋੜਾ ਦੇਣ ਦੇ ਵਿੱਚ ਜ਼ਰੂਰ ਕਾਮਯਾਬ ਹੋਏਗਾ। ਦੂਜੇ ਬੰਨੇ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਆਈ ਨੂੰ, ਭਗਵੰਤ ਸਿੰਘ ਜੀ ਨੂੰ 2 ਸਾਲ ਦਾ ਸਮਾਂ ਪੂਰਾ ਹੋ ਚੱਲਿਆ। ਉਸ ਸਮੇਂ ਦੇ ਵਿੱਚ ਜਿਹੜੇ ਪਹਿਲਾਂ ਉਹਨਾਂ ਨੇ ਵਾਅਦੇ ਕੀਤੇ ਸੀ ਚੋਣਾਂ ਤੋਂ ਪਹਿਲਾਂ ਵੱਖ-ਵੱਖ ਵਰਗਾਂ ਨਾਲ, ਜਿਹੜੇ ਬਿਲਕੁਲ ਪੂਰੇ ਨਹੀਂ ਕੀਤੇ ਜਾ ਰਹੇ। ਮੁਲਾਜ਼ਮਾਂ ਨੂੰ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਉਹ ਉਹਨਾਂ ਤੋਂ ਦਰਕਿਨਾਰ ਆ। ਪੁਰਾਣੀ ਪੈਨਸ਼ਨ ਜਿਹੜੀ ਉਹਨਾਂ ਦੀ ਬਹਾਲ ਨਹੀਂ ਕੀਤੀ ਜਾ ਰਹੀ। ਪੈਨਸ਼ਨਾਂ ਲਈ ਜਿਹੜਾ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਸੀ, ਛੇਵੇਂ ਪੇ ਕਮਿਸ਼ਨ ਦੀਆਂ, ਜਿਹੜਾ 7 ਸਾਲ ਬੈਠਾ ਰਿਹਾ, 6 ਸਾਲ, ਉਹਨੂੰ ਅਜੇ ਤੱਕ ਇਹਨਾਂ ਨੇ ਲਾਗੂ ਨਹੀਂ ਕੀਤਾ। DA ਖੜਾ ਆ, ਸਾਰੇ ਰਾਜਾਂ ਨੇ ਦੇਤਾ, ਉਹ ਨਹੀਂ ਦਿੱਤਾ। ਮਜ਼ਦੂਰਾਂ ਦੀ ਜਿਹੜੀ ਦਿਹਾੜੀ ਆ, ਉਹ 8 ਘੰਟੇ ਤੋਂ 12 ਘੰਟੇ ਕਰਤੀ। ਜਿਹੜਾ ਮੋਦੀ ਸਰਕਾਰ ਨੇ ਲੇਬਰ ਕਾਨੂੰਨ ਜਿਹੜੇ ਬਦਲੇ ਆ, ਜਿਹੜੇ ਲੇਬਰ ਕਾਨੂੰਨ ਪਹਿਲਾਂ ਮਜ਼ਦੂਰ ਪੱਖੀ ਸੀ 29, ਉਹਦੇ ਵਿੱਚੋਂ ਚਾਰ ਕਾਨੂੰਨ ਜਿਹੜੇ ਆ ਫੈਕਟਰੀਆਂ ਦੇ ਮਾਲਕਾਂ ਪੱਖ 'ਚ, ਜਿਹੜੀਆਂ ਕਾਰਪੋਰੇਟਾਂ ਦੇ ਪੱਖ ਵਿੱਚ ਉਹ ਕਾਨੂੰਨ ਲੈ ਕੇ ਆਈ ਆ, ਉਸ ਨੂੰ ਪੰਜਾਬ ਦੀ ਸਰਕਾਰ ਨੇ ਇਹ ਉਹਨੂੰ ਲਾਗੂ ਕਰ ਲਿਆ, ਮਜ਼ਦੂਰਾਂ ਵਾਸਤੇ 8 ਤੋਂ 12 ਘੰਟੇ ਕਰ ਲਿਆ। ਇਸ ਕਰਕੇ ਸਰਕਾਰ ਮੁੜ ਮੁੜ ਕੇ ਕਾਰਪੋਰੇਟ ਪੱਖੀ ਤੇ ਉਹਨਾਂ ਨੀਤੀਆਂ ਦੀ ਪ੍ਰੋੜਤਾ ਕਰ ਰਹੀ ਹੈ ਭਗਵੰਤ ਸਰਕਾਰ।
ਉਹਦੀ ਕੇਂਦਰ ਦੀਆਂ ਨੀਤੀਆਂ ਦੇ ਮਗਰ ਮਗਰ ਚੱਲ ਰਹੀ ਹੈ। ਇਸ ਪਾਰਟੀ ਦੀ ਆਪਣੀ ਕੋਈ ਵਿਚਾਰਧਾਰਾ ਨਹੀਂ ਹੈ, ਉਹਨਾਂ ਦੀ ਵਿਚਾਰਧਾਰਾ ਦੇ ਮਗਰ ਮਗਰ ਆ। ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਅੱਜ ਸੜਕਾਂ ਤੇ ਨੇ, ਪੂਰੀ ਨਿਰਾਸ਼ਤਾ ਹੈ ਸਰਕਾਰ ਦੇ ਖਿਲਾਫ। ਇਸ ਵੇਲੇ ਲੋਕਾਂ 'ਚ ਰੋਹ ਆ ਭਗਵੰਤ ਸਰਕਾਰ ਦੇ ਖਿਲਾਫ ਵੀ, ਜਿੱਦਾਂ ਕਿਸਾਨੀ ਜਿਹੜੀ ਆ ਬਾਰਡਰ ਤੇ ਜਿਹਨੂੰ ਕੁਛ ਨਹੀਂ ਮਿਲਿਆ, ਜਾਂ ਹੋਰ ਲੋਕ ਜਿਹੜੇ ਤੰਗ ਨੇ ਇਹਨਾਂ ਗੱਲਾਂ ਤੋਂ, ਨੀਤੀਆਂ ਤੋਂ। ਇਸੇ ਕਰਕੇ ਹੀ ਜਿਹੜਾ ਅੱਜ ਦਾ ਜਿਹੜਾ ਆਵਾਮ ਆ ਉਹ ਸੜਕਾਂ ਤੇ ਆ ਔਰ ਇਹਨਾਂ ਨੀਤੀਆਂ ਦੇ ਖਿਲਾਫ ਯੁੱਧ ਦੇ ਮੈਦਾਨ ਵਿੱਚ ਆ। ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਆਉਣ ਵਾਲੀਆਂ ਨੇ, ਉਹਦੇ ਵਿੱਚ ਜਿਹੜਾ ਲੋਕ ਜ਼ਰੂਰ ਸਭ ਨੂੰ ਜਵਾਬ ਦੇਣਗੇ। ਜਿੱਦਾਂ ਮੋਦੀ ਦਾ ਭ੍ਰਿਸ਼ਟਾਚਾਰ ਜਿਹੜਾ ਕੱਲ੍ਹ ਦੀ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਨੇ ਨੰਗਾ ਕਰ ਦਿੱਤਾ ਆ, ਪੂਰੀ ਤਰ੍ਹਾਂ ਰੋਕ ਲਾ ਦਿੱਤੀ ਆ ਕਿ ਕਿਸ ਤਰ੍ਹਾਂ ਉਹ ਕਾਰਪੋਰੇਟ ਤੋਂ ਫੰਡਿੰਗ ਲੈ ਕੇ ਕਾਨੂੰਨੀ ਤੌਰ ਤੇ ਕਾਨੂੰਨ ਬਣਾਇਆ ਹੋਇਆ ਸੀ, ਉਹਨੂੰ ਸੁਪਰੀਮ ਕੋਰਟ ਨੇ ਰੱਦ ਕਰਤਾ ਹੈ। ਉਹ ਫੰਡਿੰਗ ਦੇ ਤੌਰ ਲੈ ਕੇ ਹੀ ਜਿਹੜਾ ਲੋਕਾਂ ਦੇ ਉੱਤੇ ਜਿਹੜਾ ਉਹ ਕਰਦੇ ਆ ਰਹੇ ਸੀਗੇ, ਜਿਹੜਾ ਹੈਗਾ ਉਹਦੀ ਦੁਰਵਰਤੋਂ ਹੁੰਦੀ ਸੀ ਉਹਨਾਂ ਫੰਡਾਂ ਦੀ, ਚੋਣਾਂ ਦੇ ਵਿੱਚ ਉਹਦੀ ਦੁਰਵਰਤੋਂ ਕਰਦੇ ਸੀ ਉਸ ਪੈਸੇ ਦੀ। ਕੱਲ੍ਹ ਦੀ ਸੁਪਰੀਮ ਕੋਰਟ ਨੇ ਜਿਹੜਾ ਉਹ ਫੈਸਲਾ ਬੜਾ ਹੀ ਸ਼ਲਾਘਾਯੋਗ ਆ, ਉਹਦਾ ਵੀ ਅਸੀਂ ਖੈਰ ਮਕਦਮ ਕਰਦੇ ਹਾਂ। ਤੇ ਇਹ ਅੱਜ ਦਾ ਇਕੱਠ ਜਿਹੜਾ ਆ ਮੋਦੀ ਸਰਕਾਰ ਨੂੰ ਜ਼ਰੂਰ ਹਲੂਣਾ ਦੇਊਗਾ, ਉਹਦੀਆਂ ਨੀਤੀਆਂ ਨੂੰ।
ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਸਾਡੇ ਸਾਥੀ ਨੇ ਇਸ ਬਾਰੇ ਜਾਣਕਾਰੀ ਦੇ ਦਿੱਤੀ ਹੈ। ਬਾਕੀ ਮੈਂ ਸੈਂਟਰ ਦੀ ਸਰਕਾਰ ਔਰ ਪੰਜਾਬ ਦੀ ਸਰਕਾਰ ਦੇ ਜਿਹੜੇ ਆਬਾਦਕਾਰਾਂ ਦੇ ਨਾਮ ਤੇ ਪੰਜਾਬ ਸਰਕਾਰ ਨੇ ਕਿਸਾਨਾਂ ਦਾ ਉਜਾੜਾ ਕੀਤਾ ਹੋਇਆ ਚਾਲੂ, ਸਾਡੇ ਅਬੋਹਰ ਦੇ ਵਿੱਚ 2700 ਏਕੜ ਜ਼ਮੀਨ ਤੇ ਸਾਡਾ ਅੱਜ 17ਵੇਂ ਦਿਨ, 70 ਦਿਨ ਹੋ ਗਏ ਆ, ਪੱਕਾ ਮੋਰਚਾ ਲੱਗਿਆ ਹੋਇਆ। ਉਹਦੇ 'ਚ ਪੰਜਾਬ ਸਰਕਾਰ ਕੋਈ ਵੀ ਉਹਨਾਂ ਨੂੰ ਮੁਆਵਜ਼ਾ ਨਹੀਂ ਦੇ ਰਹੀ, ਜਿਹਦੇ 'ਚੋਂ ਸਾਡਾ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ ਸੀ, ਸਾਥੀ ਭੁਪਿੰਦਰ ਸਿੰਘ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਪੰਜਾਬ ਸਰਕਾਰ ਜਿਹੜੇ ਉਜਾੜਾ ਕਰ ਰਹੀ ਹੈ ਕਿਸਾਨਾਂ ਦਾ, ਉਹ ਬੰਦ ਕੀਤਾ ਜਾਵੇ ਔਰ ਆਬਾਦਕਾਰਾਂ ਜਿਹੜਾ ਮਾਲਕੀ ਹੱਕ ਦਵਾਇਆ ਜਾਵੇ ਔਰ ਜੋ ਉੱਥੋਂ ਬਾਈਪਾਸ ਨਿਕਲ ਰਿਹਾ ਭਾਰਤਮਾਲਾ, ਉਹਦਾ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਹੈ ਕਿਸਾਨਾਂ ਨੂੰ ਦਿੱਤਾ ਜਾਵੇ।
ਇੱਕ ਫੇਰ ਤੋਂ ਤੁਹਾਨੂੰ ਕੁਐਸਚਨ ਕਰਨਾ ਚਾਹਾਂਗਾ ਕਿ ਜਿਹੜੇ ਤਿੰਨ ਕਾਨੂੰਨ ਨੇ, ਮੋਟਾ-ਮੋਟਾ ਦਰਸ਼ਕਾਂ ਨੂੰ ਉਹ ਵੀ ਦੱਸੋ ਜਿਨ੍ਹਾਂ ਨੂੰ ਹਾਲਾਂਕਿ ਪੂਰਾ ਪਤਾ ਨਹੀਂ।
ਇਹ ਜਿਹੜੇ ਆਪਣੇ ਕਾਨੂੰਨ, ਕਾਲੇ ਕਾਨੂੰਨ ਬਣੇ ਸੀ, ਜਿਹਦੇ ਚੋਂ ਮੇਨ ਖੇਤੀਬਾੜੀ ਨੂੰ ਜਿਹੜਾ ਉਹਨਾਂ ਨੇ ਮਤਲਬ ਕਿ ਟੀਚਾ ਰੱਖਿਆ, ਜਿਹੜੇ ਇਹ ਹੈਗੇ ਆ ਆਪਣੇ ਕਾਰਪੋਰੇਟ ਘਰਾਣੇ ਹੈ। ਜਦੋਂ ਕਰੋਨਾ ਟਾਈਮ ਆਇਆ ਸੀ, ਸਾਰਾ ਹਰ ਇੱਕ ਵਰਗ ਬੰਦ ਹੋ ਗਿਆ, ਖੇਤੀ ਵਾਲਾ ਉਦੋਂ ਚੱਲਦਾ ਸੀ, ਉਹਨਾਂ ਨੂੰ ਲੱਗਿਆ ਵੀ ਬਾਕੀ ਸਾਰੇ ਅਦਾਰੇ ਫੇਲ ਹੈ ਤੇ ਜਿਹੜਾ ਖੇਤੀ ਨੂੰ ਮੁੱਖ ਜਿਹੜਾ ਬਣਾਇਆ ਜਾਵੇ। ਔਰ ਉਹਦੇ 'ਚ ਜਿਹੜਾ ਬਿਜਲੀ ਐਕਟ ਹੈ 2020 ਪਹਿਲਾਂ ਬਣਾਇਆ ਸੀ, ਜਿਹੜਾ ਚਿੱਪ ਵਾਲੇ ਮੀਟਰ ਲਾ ਰਹੇ ਹੈ, ਉਹਦੇ 'ਚੋਂ ਉਹ ਵੀ ਹੁਣ ਫਿਰ ਦੁਬਾਰਾ ਜਿਹੜੀ ਸਰਕਾਰ ਲਾਗੂ ਕਰਨ ਜਾ ਰਹੀ ਹੈ।
ਜੀ।